ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫ਼ਰੀਦਕੋਟ ਕੋਟਕਪੂਰਾ ਰੋਡ ਤੇ ਮਾਈ ਗੋਡੀ ਦੇ ਸਾਹਮਣੇ, ਸ਼ਾਹੀ ਹਵੇਲੀ ਦੇ ਸਾਹਮਣੇ ਖੜ੍ਹੇ ਆ। ਕੂੜੇ ਵਾਲਾ ਡੰਪ ਆ। ਪਿਛਲੀ ਵਾਰੀ ਵੀ ਇੱਥੇ ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗੀ ਸੀਗੀ ਤੇ ਇਸ ਵਾਰ ਵੀ ਪੂਰੇ ਚਾਂਸ ਆ ਅੱਗ ਲੱਗਣ ਦੇ, ਕਿਉਂਕਿ ਡੰਪ ਦੇ ਉੱਤੇ ਤੁਸੀਂ ਦੇਖ ਸਕਦੇ ਆ ਅੱਗ ਆ ਜਿਹੜੀ ਲਗਾਤਾਰ ਬਲਦੀ ਰਹਿੰਦੀ ਆ ਲਗਾਤਾਰ। ਤੇ ਫ਼ਰੀਦਕੋਟ ਦੇ ਜਿਹੜੇ ਕਮੇਟੀ ਵਾਲੇ ਆ, ਉਹਨਾਂ ਨੂੰ ਪੁੱਛਿਆ ਇਹਨਾਂ ਕਿਸਾਨ ਵੀਰਾਂ ਨੇ, ਉਹ ਮਹਾਰਾਜ ਕਹਿੰਦੇ ਅਖੇ ਜੀ ਸਾਡੇ ਕੋਲੇ ਤਾਂ, ਅਸੀਂ ਤਾਂ ਇੱਥੇ ਕੂੜਾ ਸਿੱਟਦੇ ਹੀ ਨਹੀਂ ਤੇ ਟਰਾਲੀਆਂ ਆਈ ਜਾਂਦੀਆਂ। ਤੇ ਫੇਰ ਦੱਸੋ ਹੁਣ, ਇਹ ਤਾਂ ਹਜੇ ਦਿਨੇ ਤੁਹਾਨੂੰ ਲੱਗਦਾ, ਰਾਤ ਨੂੰ ਤਾਂ ਪੂਰੇ ਭਾਂਬੜ ਮੱਚਦੇ ਹੁੰਦੇ, ਐਂ ਲੱਗਦਾ ਹੁੰਦਾ ਜਿਵੇਂ ਪਤਾ ਨਹੀਂ ਕਿਤੇ ਪੂਰਾ ਦੇਸ਼ ਜਗਦਾ ਹੋਵੇ, ਇਹ ਹਾਲਾਤ ਹੁੰਦੇ ਆ ਇੱਥੇ। ਤੇ ਜੇ ਇੱਥੇ ਕੋਈ ਅੱਗ ਲੱਗ ਗਈ, ਕਿਸਾਨ ਵੀਰ ਦੇ ਖੇਤ ਨੂੰ ਅੱਗ ਲੱਗ ਗਈ, ਕਣਕ ਨੂੰ ਕੋਈ ਅੱਗ ਲੱਗ ਗਈ, ਫੇਰ ਇਹ ਮੁੜ ਕੇ ਇਹਨਾਂ ਨੇ ਬਹਾਨੇ ਬਣਾਉਣੇ ਹੁੰਦੇ ਆ। ਫੇਰ ਇਹਨਾਂ ਨੇ ਕਹਿਣਾ ਹੁੰਦਾ ਜੀ ਇਹ ਤੁਸੀਂ ਬੀੜੀ ਨਾਲ ਨਾ ਅੱਗ ਲੱਗ ਗਈ ਹੋਵੇ, ਇਹ ਬਿਜਲੀ ਨਾਲ ਨਾ ਲੱਗ ਗਈ ਹੋਵੇ। ਫਿਰ ਇਹੋ ਜਿਹੇ ਜਿਹੜੇ ਐਕਸਕਿਊਜ਼ ਇਹ ਦੇਣ ਲੱਗ ਪੈਂਦੇ ਆ ਵੀ ਇਨਕੁਆਇਰੀ ਕਰਾਂਗੇ, ਐਂ ਕਰਾਂਗੇ, ਜੋ ਕਰਾਂਗੇ। ਫਿਰ ਪਹਿਲਾਂ ਹੀ ਕਾਰਵਾਈ ਕਿਉਂ ਨਹੀਂ? ਸੋ ਅਸੀਂ ਇੱਥੇ ਇਕੱਤਰ ਤਾਂ ਹੋਏ ਆ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ। ਜੇ ਮੰਨ ਲਓ ਵੀ ਇਹਨਾਂ ਨੇ ਅੱਗ ਲਾਉਣੀ ਹੁੰਦੀ ਆ, ਵੀ ਇੱਥੇ ਲਗਾਤਾਰ ਆ ਵੀ ਸਰਦਾ ਹੀ ਨਹੀਂ, ਅੱਗ ਲਾਉਣੀ ਆ, ਘੱਟੋ ਘੱਟ ਜਦੋਂ ਤੁਸੀਂ ਕਹਿੰਦੇ ਹੋ ਕਿ ਸਾਰੇ ਪਾਸੇ ਜਿੱਥੇ ਵੀ ਕਣਕ ਵੱਢਣੀ ਆ ਉੱਥੇ ਜਿਹੜੀ ਆ ਬਿਜਲੀ ਆ ਉਹ ਹਮੇਸ਼ਾ ਬੰਦ ਰਹੂਗੀ ਓਨਾ ਚਿਰ, ਤੇ ਫਿਰ ਇਹ ਜਿਹੜੀ ਅੱਗ ਆ ਇਹ ਕਿਉਂ ਨਹੀਂ ਬੰਦ ਰਹਿੰਦੀ? ਇਹ ਅੱਗ ਨੂੰ ਵੀ ਬੰਦ ਰੱਖੋ ਫਿਰ ਓਨਾ ਚਿਰ, ਘੱਟੋ ਘੱਟ ਮਹੀਨਾ ਜਿਹੜਾ ਇਹ ਅੱਗ ਨੂੰ ਬੰਦ ਰੱਖਿਆ ਜਾਵੇ, ਇੱਥੇ ਕੋਈ ਅੱਗ ਨਾ ਲਾਈ ਜਾਵੇ ਤਾਂ ਕਿ ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ, ਨਾ ਹੀ ਤੁਹਾਨੂੰ ਕੁਰਸੀਆਂ ਤੋਂ ਉੱਠ ਕੇ ਆਉਣਾ ਪਵੇ, ਨਾ ਹੀ ਤੁਹਾਨੂੰ ਕਮਰੇ, ਏਸੀ ਵਾਲੇ ਕਮਰਿਆਂ ਤੋਂ ਉੱਠ ਕੇ ਆਉਣਾ ਪਵੇ। ਤੁਸੀਂ ਆਪਦੇ ਹਿਸਾਬ ਨਾਲ ਇਹ ਜਿਹੜਾ ਇਹ ਕੂੜੇ ਵਾਲਾ ਡੰਪ ਆ, ਇਹਦੀ ਅੱਗ ਆ ਜਿਹੜੀ ਬੰਦ ਕਰਵਾ ਦਿਓ। ਸੋ ਮੈਂ ਸ਼ਰਨਜੀਤ ਸਿੰਘ ਸਰਾਂ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ, ਰਾਜਵੀਰ ਸਿੰਘ ਕਾਦੀਆਂ ਜਥੇਬੰਦੀ ਵੱਲੋਂ, ਭੁਪਿੰਦਰ ਸਿੰਘ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ, ਅਸੀਂ ਜੇ ਹੱਲ ਨਹੀਂ ਹੁੰਦਾ ਫੇਰ ਅਸੀਂ ਕੋਈ ਨਾ ਕੋਈ ਐਕਸ਼ਨ ਲਵਾਂਗੇ। ਫੇਰ ਤੁਸੀਂ ਕਹਿੰਦੇ ਹੁੰਦੇ ਆ ਕਿ ਇਹ ਜੀ ਰੋਡ ਜਾਮ ਕਰਤਾ ਇਹਨਾਂ ਨੇ, ਇਹ ਤਾਂ ਵਿਹਲੇ ਆ, ਇਹ ਤਾਂ ਆਏਂ ਆ, ਜਿਉਂ ਆ। ਵਿਹਲਾ ਕੋਈ ਵੀ ਨਹੀਂ ਹੈਗਾ ਗਾ। ਪਰ ਮਸਲਾ ਇਹ ਆ ਵੀ ਇਹਦਾ ਹੱਲ ਕੀ ਆ, ਕੋਈ ਹੱਲ ਦੱਸੋ ਸਾਨੂੰ। ਜੇ ਹੱਲ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਕਰ ਸਕਦੇ ਫਿਰ ਅਸੀਂ ਆਪਦੇ ਹਿਸਾਬ ਨਾਲ ਜੋ ਸਾਨੂੰ ਸੰਘਰਸ਼ ਕਰਨਾ ਪਊਗਾ ਅਸੀਂ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜਾ ਆਪਣੇ ਫ਼ਰੀਦਕੋਟ ਸੇਵਨ ਵਾਲੇ ਦੇ ਉੱਪਰ ਜਿਹੜਾ ਕਿ ਕੂੜੇ ਦਾ ਡੰਪ ਬਣਿਆ, ਉਹ ਡੰਪ ਪਿਛਲੇ 5 ਦਿਨ ਤੋਂ ਜਿਹੜੀ ਉਹ ਕੂੜੇ ਨੂੰ ਅੱਗ ਲੱਗੀ ਹੋਣ ਕਰਕੇ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਉਹਦੇ ਤੇ ਗੌਰ ਨਾ ਕਰਨਾ, ਉਹ ਤਾਂ ਕਰਕੇ ਅੱਜ ਇੱਥੇ ਇਕੱਠੇ ਹੋਏ ਆ, ਕਿਉਂਕਿ ਜਿਹੜੀ ਕਣਕ ਦਾ ਸੀਜ਼ਨ ਪੀਕ ਤੇ ਆ, ਚਾਰੇ ਚਾਰੇ ਪਾਸੇ ਜਿਹੜੀ ਕਣਕ ਆ ਉਹ ਪੱਕੀ ਖੜ੍ਹੀ ਆ, ਪਰ ਜਿਹੜੀ ਇਹ 5 ਦਿਨਾਂ ਤੋਂ ਲੱਗੀ ਅੱਗ ਆ, ਇਹਦੇ ਤੇ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਖਾਸ ਕਰਕੇ ਜਿਹੜਾ ਈਓ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਉਹ ਡੰਪ ਇੱਥੇ ਕੂੜਾ ਇਕੱਠਾ ਕਰਦੇ ਆ, ਇਹਨੂੰ ਜਿਹੜੀ ਅੱਗ ਲੱਗੀ ਆ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਅਸੀਂ ਇਹ ਅੱਗ ਨੂੰ ਬੁਝਾਈਏ ਤਾਂ ਜੋ ਜਿਹੜੀ ਕੋਈ ਵੱਡੀ ਘਟਨਾ ਨਾ ਵਾਪਰ ਸਕੇ। ਪਰ ਲਗਾਤਾਰ ਇਹਨਾਂ ਦਿਨਾਂ ਤੋਂ ਲੱਗੀ ਅੱਗ ਨੂੰ ਜਿਹੜਾ ਪ੍ਰਸ਼ਾਸਨ ਨੇ ਅਣਗੌਲਿਆ ਕੀਤਾ। ਉੱਤੋਂ ਜਿਹੜਾ ਮੌਸਮ ਹੈ ਹਨੇਰੀ ਵਾਲਾ ਜਾਂ ਮੌਸਮ ਖਰਾਬ ਆ ਜਿਹੜਾ, ਇਹਦੇ ਕਾਰਨ ਜੇ ਕੋਈ ਕੱਲ੍ਹ ਨੂੰ ਇੱਥੋਂ ਅੱਗ ਦਾ ਪਤੰਗਾ ਉੱਡ ਕੇ ਇਹ ਕਣਕ ਨੂੰ ਅੱਗ ਲੱਗਦੀ ਹੈ ਜਾਂ ਵੱਡੀ ਗਿਣਤੀ 'ਚ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਆ ਜਿਹੜਾ ਈਓ ਹੋਊਗਾ, ਕਿਉਂਕਿ ਜੇ 5 ਦਿਨਾਂ ਤੋਂ ਉਹਦੀ ਗੌਰ ਨਹੀਂ ਨਾ, ਕਿਉਂਕਿ ਪ੍ਰਸ਼ਾਸਨ ਲਗਾਤਾਰ ਇੱਥੇ ਕੂੜਾ ਲੈ ਕੇ ਹੁਣ ਵੀ ਮੌਜੂਦ ਟਰਾਲੀਆਂ ਤੁਸੀਂ ਵੇਖ ਸਕਦੇ ਹੋ ਇੱਥੇ ਆਉਂਦੀਆਂ, ਇੱਥੇ ਹੀ ਉਹਨਾਂ ਦੀ ਜੇਸੀਬੀ ਖੜੀ ਹੈ, ਸਾਰੇ ਪ੍ਰਸ਼ਾਸਨ ਦੇ ਧਿਆਨ 'ਚ ਹੈ, ਤਾਂ ਵੀ ਉਹਨਾਂ ਨੇ ਇਹ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੂੰ ਇਹ ਅੱਗ ਬੁਝਾਉਣੀ ਚਾਹੀਦੀ ਸੀ। ਅਸੀਂ ਅਪੀਲ ਕਰਦੇ ਹਾਂ ਈਓ ਨੂੰ ਵੀ ਇਹਨੂੰ ਅੱਗ ਤੇ ਕਾਬੂ ਕਰਾਵੇ, ਇਹਨੂੰ ਅੱਗ ਨੂੰ ਬੁਝਾਵੇ। ਜੇਕਰ ਫਿਰ ਵੀ ਅੱਗ ਨਾਲ ਕੋਈ ਨੁਕਸਾਨ ਹੁੰਦਾ ਕਣਕ ਦਾ ਤਾਂ ਉਹਦਾ ਜਿਹੜਾ ਹਰਜਾਨਾ ਹੈ ਉਹ ਇਹ ਈਓ ਨੂੰ ਪਊਗਾ। ਮੁੜ ਕੇ ਬਹਾਨੇਬਾਜ਼ੀਆਂ ਨਹੀਂ ਚੱਲਣੀਆਂ ਵੀ ਉੱਥੇ ਜੀ ਉਹ ਬਿਜਲੀ ਨਾਲ ਲੱਗ ਗਈ, ਉੱਥੇ ਕਿਸੇ ਹੋਰ ਵਜ੍ਹਾ ਨਾਲ ਲੱਗ ਗਈ। ਮੁੜ ਕੇ ਇਹਨਾਂ ਕੋਲੇ ਬਹਾਨੇ ਹੁੰਦੇ ਆ ਪ੍ਰਸ਼ਾਸਨ ਕੋਲੇ। ਹੁਣ ਕੁਰਸੀਆਂ ਤੇ ਬਹਿ ਕੇ ਅੰਦਰ ਇਹਨਾਂ ਨੂੰ ਇਹ ਨਹੀਂ ਪਤਾ ਵੀ 5 ਦਿਨਾਂ ਤੋਂ ਇੱਥੇ ਹਾਲਾਤ ਕੀ ਹੈ। ਪਰ ਇਹ ਅੱਗ ਜਿਹੜੀ ਇਸ ਦਿਨਾਂ ਦੇ ਵਿੱਚ ਅੱਗ ਦਾ ਜਿਹੜਾ ਮਤਲਬ ਇਹ ਨਹੀਂਗਾ ਵੀ ਇਹ ਅੱਗ ਕਿਤੇ ਇੱਥੇ ਹੀ ਲੱਗੀ ਰਹਿ ਜੂਗੀ। ਇੱਕ ਕੋਈ ਮਾੜਾ ਮੋਟਾ ਮੌਸਮ ਚੇਂਜ ਹੋਣ ਨਾਲ ਜੇ ਕੋਈ ਪਤੰਗਾ ਉੱਡ ਕੇ ਕਣਕ ਨੂੰ ਪੈਂਦਾ ਤਾਂ ਜਿਹਦਾ ਉਹਦੇ ਨਾਲ ਵੱਡੀ ਗਿਣਤੀ ਵਿੱਚ ਨੁਕਸਾਨ ਹੋਣ ਦਾ ਖਦਸ਼ਾ, ਤੇ ਇਹਨੂੰ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ, ਇਹਨੂੰ ਛੇਤੀ ਕੰਟਰੋਲ ਕਰਨਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਘਟਨਾ ਵਾਪਰਦੀ ਹੈ ਤੇ ਈਓ ਇਹਦਾ ਜ਼ਿੰਮੇਵਾਰ ਹੋਊਗਾ। ਮੁੜ ਕੇ ਇਹਨਾਂ ਦੀਆਂ ਬਹਾਨੇਬਾਜ਼ੀਆਂ ਨਹੀਂ ਸੁਣਨੀਆਂ।
ਸੇਮ ਨਾਲੇ ਤੇ ਖੜੇ ਆ, ਫ਼ਰੀਦਕੋਟ ਤੋਂ ਕੋਟਕਪੂਰਾ ਰੋਡ ਸ਼ਾਹੀ ਹਵੇਲੀ ਦੇ ਕੋਲੇ। ਸਾਡਾ ਇੱਥੇ ਇਕੱਠੇ ਹੋਣ ਦਾ ਕਾਰਨ ਕੀ ਹੈ ਵੀ ਸੀਜ਼ਨ ਆਉਂਦਾ ਨਾ ਜਦੋਂ ਕਣਕ ਦਾ, ਤੇ ਕਣਕ ਨੂੰ ਆਮ ਹੀ ਤੌਰ ਤੇ ਅੱਗਾਂ ਲੱਗਦੀਆਂ। ਅੱਗਾਂ ਲੱਗਣ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ, ਭਾਵੇਂ ਕੋਈ ਨਾ ਕੋਈ ਉੱਥੇ ਭੇਡਾਂ ਬੱਕਰੀਆਂ ਜਿਹੜੇ ਆ ਚਰਾਂਦ ਵਾਲੇ ਚਰਾ ਚਾਰਦੇ ਆ, ਕੋਈ ਬੀੜੀ ਸੁੱਟ ਦਿੰਦਾ ਜਾਂ ਕੋਈ ਜਿਵੇਂ ਆ ਡੰਪ ਹੈ। ਖਾਸ ਤੌਰ ਤੇ ਇੱਥੇ ਅੱਗ 24 ਘੰਟੇ ਲੱਗੀ ਰਹਿੰਦੀ ਹੈ, ਜਦੋਂ ਤੁਸੀਂ ਮਰਜ਼ੀ ਆ ਕੇ ਦੇਖ ਸਕਦੇ ਹੋ। ਰਾਤ ਨੂੰ ਆ ਜਾਓ, ਰਾਤ ਨੂੰ ਵੀ ਤੁਹਾਨੂੰ ਇਹ ਪ੍ਰਸ਼ਾਸਨ ਆ ਜੇ ਲੱਗੀ ਦਿਸੂਗੀ। ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਖਾਸ ਤੌਰ ਤੇ ਨਗਰ ਕੌਂਸਲ ਨੂੰ, ਕਿਉਂਕਿ ਜਿੰਨਾ ਫ਼ਰੀਦਕੋਟ ਦਾ ਗੰਦ ਹੈ ਇਹ ਚੱਕ ਕੇ ਲਿਆ ਕੇ ਇੱਥੇ ਡੰਪ ਕਰਕੇ ਸੁੱਟਦੇ ਆ। ਇੱਥੇ ਅੱਗ ਲਾਈ ਹੈ, ਕੀ ਪ੍ਰਸ਼ਾਸਨ ਨੂੰ ਇਹ ਦਿਸਦਾ ਨਹੀਂ? ਈਓ ਨੂੰ ਨਹੀਂ ਦਿਸਦਾ? ਕਿ ਨਗਰ ਕੌਂਸਲ ਵਾਲੇ ਜਿੰਨੇ ਐਮਸੀ ਆ ਜਾਂ ਇਹਨਾਂ ਦਾ ਖਾਸ ਤੌਰ ਤੇ ਪ੍ਰਧਾਨ ਆ, ਉਹਨਾਂ ਨੂੰ ਨਹੀਂ ਦਿਸਦਾ? ਇਸ ਕਰਕੇ ਇਹਦੀ ਭਰਪਾਈ ਕਰਨੀ ਬਹੁਤ ਔਖੀ ਹੋ ਜਾਣੀ ਹੈ। ਇਹਦਾ ਨੁਕਸਾਨ ਜ਼ਿਮੀਂਦਾਰਾਂ ਦਾ ਹੋਣਾ, ਇਹਨਾਂ ਦਾ ਜਾਣਾ ਕੁਛ ਨਹੀਂ। ਇਹਨਾਂ ਨੇ ਆਪਦੀ ਖਾਨਾ ਪੂਰਤੀ ਕਰਨੀ ਹੈ, ਆਉਣਾ ਇੱਥੇ, ਕਿਸੇ ਨੇ ਕਹਿ ਦੇਣਾ ਇਹਨੇ ਲਾਤੀ, ਇਹਨੇ ਲਾਤੀ, ਆਪਦੇ ਸਿਰ ਤੇ ਇਹਨਾਂ ਨੇ ਕਿਸੇ ਨੇ ਨਹੀਂ ਲੈਣਾ। ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਪ੍ਰਬੰਧ ਕੀਤਾ ਜਾਵੇ, ਅੱਗ ਬੁਝਾਈ ਜਾਵੇ। ਜੇ ਇਹ ਨਾ ਕੀਤਾ ਤੇ ਇਹਦਾ ਕੋਈ ਨਾ ਕੋਈ ਹੱਲ, ਕੋਈ ਧਰਨੇ ਮੁਜ਼ਾਹਰੇ ਸਾਨੂੰ ਕੱਢਣਾ ਪਊਗਾ, ਫਿਰ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ।
ਮੈਂ ਜਗਦੇਵ ਸਿੰਘ ਸੰਧੂ, ਭਾਰਤੀ ਕਿਸਾਨ ਯੂਨੀਅਨ ਪੰਜਾਬ ਪ੍ਰਚਾਰ ਸਕੱਤਰ, ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਹ ਡੰਪ ਜਿਹੜਾ ਇਹ ਕਈ ਦਿਨਾਂ ਤੋਂ ਇੱਥੇ ਡੰਪ ਦੇ ਵਿੱਚ ਅੱਗ ਲੱਗੀ ਹੈ ਤੇ ਜ਼ਮੀਨ ਸਾਡੀ ਨਾਲ ਲੱਗਦੀ ਜਮਾਂ, ਤੇ ਇਹ ਡੰਪ ਜਿਹੜਾ ਇਹ ਲਾਈਨ ਤੋਂ ਪਾਰ ਬਣਿਆ ਤੇ ਇਹ ਜਿਹੜਾ ਕੂੜਾ ਕਰਕਟ ਹੈ ਉਹ ਸੜਕ ਤੋਂ ਸਿੱਟਣ ਲੱਗ ਪੈਂਦੀਆਂ ਇਹ ਟਰਾਲੀਆਂ ਜਿਹੜੀਆਂ, ਤੋਂ ਅੱਗ ਵੀ ਵੇਖ ਸਕਦੇ ਹੋ ਤੁਸੀਂ, ਉੱਥੋਂ ਲਗਾਤਾਰ ਲੱਗਦੀ ਤੁਰੀ ਆਉਂਦੀ ਹੈ ਪਰੜੀ ਦੇ ਉੱਤੇ। ਤੇ ਇਹ
ਕੋਈ ਗੱਲ ਨਹੀਂ, ਬੋਲੋ, ਕੋਈ ਗੱਲ।
ਤੇ ਜੇ ਕੱਲ੍ਹ ਨੂੰ ਕੋਈ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਤੇ ਇੱਕ ਮਿਊਨਿਸਪਲ ਕਮੇਟੀ ਜ਼ਿੰਮੇਵਾਰ ਹੋਊਗੀ।
ਉਹ ਟਰਾਲੀ ਵਿਖਾ ਦਿਓ, ਟਰਾਲੀ ਇੱਕ ਹੋਰ ਆ ਰਹੀ ਹੈ।
ਬਸ, ਹੋਰ ਕਿਹਨੇ ਬੋਲਣਾ? ਬਾ ਕੱਟ ਦੇ।